ਅੱਜ ਹੈ ਜੀ ਮਾਘ ਮਹੀਨੇ ਦੀ ਪਹਿਲੀ ਤਰੀਕ ਤੇ ਇਹੋ ਜਿਹਾ ਮਾਹੌਲ ਆ ਠੰਡ ਦਾ। ਪਿਛਲੇ 14-15 ਦਿਨਾਂ ਤੋਂ ਕੱਲ੍ਹ ਤੇ ਪਰਸੋਂ 2 ਦਿਨ ਥੋੜ੍ਹਾ ਥੋੜ੍ਹਾ ਸੂਰਜ ਨਿਕਲਿਆ ਸੀ। ਸੋ ਦੇਖਦੇ ਹਾਂ, ਚੱਲਦੇ ਹਾਂ ਅੱਜ ਪਿੰਡ ਬਾਜਕ ਤੇ ਉੱਥੇ ਅੱਜ ਮਾਘੀ ਦਾ ਨਹਾਉਣ ਆ, ਮੇਲਾ ਲੱਗਦਾ ਤੇ ਚੱਲਦੇ ਫਿਰ ਕਰਦੇ ਹਾਂ ਦਰਸ਼ਨ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਪਿੰਡ ਬਾਜਕ, ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ ਸੀ ਤੇ ਆਪਣਾ ਪਿਛਲਾ ਪਿੰਡ ਪਿੰਡ ਬਾਜਕ ਹੀ ਆ। ਸੋ ਨਾਲੇ ਆਪਾਂ ਮਿਲਾਂਗੇ ਉੱਥੇ ਆਪਣੇ ਮਿੱਤਰ ਪਿਆਰਿਆਂ ਨੂੰ ਤੇ ਨਾਲੇ ਕਰਾਂਗੇ ਗੱਲਾਂ ਬਾਤਾਂ। ਸੋ ਮਿਲਦੇ ਹਾਂ ਕੋਈ ਘੰਟੇ ਘੜੀ ਦੇ ਬਾਅਦ ਪਿੰਡ ਬਾਜਕ। ਆਪਾਂ ਆ ਗਏ ਹਾਂ ਪਿੰਡ ਤੇ ਕੋਲੇ ਆਪਣੇ ਸੁੱਖਾ।
ਕੀ ਹਾਲ ਹੈ ਬਈ ਸਾਰਿਆਂ ਦਾ?
ਆਪਾਂ ਚੱਲਦੇ ਹਾਂ ਹੁਣ ਦਰਬਾਰ ਸਾਹਿਬ ਮੱਥਾ ਟੇਕਣ। ਉਹਦੇ ਬਾਅਦ ਚ ਆਪਾਂ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਬੇਰੀ ਦੇ ਜਿੱਥੇ ਕਿੱਲਾ ਗੱਡ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਦਾ ਘੋੜਾ ਬੰਨ੍ਹਿਆ ਸੀ ਤੇ ਨਾਲੇ ਉਸ ਬਣ ਦੇ ਦਰਸ਼ਨ ਕਰਾਵਾਂਗੇ ਜਿੱਥੇ ਨੀਲੇ ਘੋੜੇ ਦੀ ਪਿਛਾੜੀ ਬੰਨ੍ਹੀ ਸੀ। ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਤੇ ਬਾਕੀ ਦੀ ਗੱਲਬਾਤ ਉੱਥੇ ਕਰਾਂਗੇ, ਨਾਲੇ ਇਹ ਵੇਖਾਂਗੇ ਮੇਲਾ। ਦਰਬਾਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲ ਰਹੇ ਹਾਂ ਹੁਣ ਬੇਰੀ ਦੇ ਵੱਲ ਨੂੰ। ਇਹ ਆ ਜੀ ਉਹ ਬੇਰੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿੱਲਾ ਗੱਡ ਕੇ ਬੇਰੀ ਦਾ ਆਪਣਾ ਘੋੜਾ ਬੰਨ੍ਹਿਆ ਸੀ ਤੇ ਬਾਅਦ ਦੇ ਵਿੱਚ ਇਹ ਕਿੱਲਾ ਹਰਾ ਹੋ ਗਿਆ ਫੁੱਟ ਕੇ ਤੇ ਫੋਟ ਪੈ ਕੇ ਬੇਰੀ ਪੁਰਾਤਨ ਸਮੇਂ 'ਚ ਪਿਛਲੇ 300-350 ਸਾਲ ਤੋਂ ਇਦਾਂ ਹੀ ਖੜ੍ਹੀ ਆ। ਵਿੱਚ ਦੀ ਇਹਦੀਆਂ ਪੁਰਾਣੀਆਂ ਜਿਹੜੀਆਂ ਛਾਂਗਾਂ ਸੀਗੀਆਂ ਉਹ ਸੁੱਕ ਗਈਆਂ ਸੀ ਤੇ ਦੁਬਾਰਾ ਫੇਰ ਫੁੱਟ ਪਈ। ਤੇ ਆ ਬਿਨੇਵਾਲ ਨੇ ਅੱਜ ਬੰਨ੍ਹਿਆ ਦਮਾਲਾ, ਨਾਲੇ ਆਕਾਸ਼ਦੀਪ ਨੇ, ਤੇ ਵਿੱਚ ਇੱਧਰਲੇ ਪਾਸੇ ਦਰਬਾਰ ਸਾਹਿਬ ਆ। ਇਹ ਆ ਉਹ ਬੇਰੀ। ਆਹ ਮਾਹੌਲ ਆ ਮਿੱਤਰੋ ਮੇਲੇ ਦਾ। ਮੇਲਾ ਬਹੁਤ ਭਰਿਆ ਤੇ ਇਕੱਠ ਬਹੁਤ ਆ। ਬਹੁਤ ਸੰਗਤ ਦੂਰੋਂ ਨੇੜੋਂ ਪਿੰਡਾਂ ਚੋਂ ਇੱਥੇ ਆਉਂਦੀ ਹੈ ਤੇ ਚੰਗਾ ਮੇਲਾ ਲੱਗਦਾ। ਪਿੰਡ ਵਾਲਿਆਂ ਵੱਲੋਂ ਦੋ ਲੰਗਰ ਲਗਾਏ ਗਏ, ਇੱਕ ਇੱਧਰ ਆ ਤੇ ਇੱਕ ਗੁਰਦੁਆਰਾ ਸਾਹਿਬ ਦੂਸਰੇ ਪਾਸੇ। ਇਹ ਆ ਜੀ ਉਹ ਬਣ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਘੋੜੇ ਦੀ ਪਿਛਾੜੀ ਬੰਨ੍ਹੀ ਸੀ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ ਚਾਰ ਦੀਵਾਰੀ ਦੇ ਵਿੱਚ ਬੇਰੀ ਆ ਤੇ ਇੱਧਰਲੇ ਪਾਸੇ ਬਣ ਆ। ਮੇਲੇ ਦਾ ਮਾਹੌਲ ਪੂਰਾ ਰੰਗੀਨ ਆ ਤੇ ਆਪਾਂ ਬਿਲਕੁਲ ਸਾਹਮਣੇ ਖੜ੍ਹੇ ਆ, ਆਹ ਬਣ ਦੇ ਕੋਲੇ। ਇਹ ਉਹ ਬਣ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਘੋੜੇ ਦੀ ਪਿਛਾੜੀ ਬੰਨ੍ਹੀ ਸੀ। ਤੇ ਬਾਕੀ ਕਦੇ ਇਸ ਪਿੰਡਾਂ ਕੰਨੀ ਨੂੰ ਗੇੜਾ ਮਾਰਿਆ ਤੇ ਜ਼ਰੂਰ ਆਇਓ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਆ ਬਾਜਕ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਆਏ ਸੀ। ਇਹ ਆ ਉਹ ਬਣ ਤੇ ਸਾਹਮਣੇ ਵਾਲੇ ਪਾਸੇ ਉਹ ਬੇਰੀ ਆ ਤੇ ਆਹ ਬਣ ਆ ਇੱਧਰਲੇ ਪਾਸੇ।
ਕੱਲ ਤੂੰ ਤਾਂ ਆਂਹਦਾ ਸੀ ਆਉਣਾ ਨਹੀਂ।
ਹੈਂ?
ਕੱਲ ਆਂਹਦਾ ਸੀ ਆਉਣਾ ਨਹੀਂ।
ਕੱਲ ਮੈਂ ਕਦੋਂ ਆਖਿਆ ਨਹੀਂ ਆਉਣਾ?
ਆਖਿਆ ਨਹੀਂ। ਕੱਲ ਨੂੰ ਆਏਗਾ ਓਏ?
ਕੱਲ ਨੂੰ ਆ ਜਾਂਗੇ।
ਓਏ ਆਓ ਪੰਗਾ।
ਭੂਈਆਂ ਦੋ ਤਿੰਨ ਪਾਈਆਂ ਪਈਆਂ ਸੀ ਨਾ।
ਹਾਂ।
ਕਿ ਪਾਸੇ ਜੋ ਕਹਿੰਦੇ ਕਛੌੜ ਲਾਈ ਹੈ ਚੰਗਾ ਜਿਹਾ।
ਸਤਿ ਸ੍ਰੀ ਅਕਾਲ।
ਹਾਂ। ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਮੇਲੇ ਦੇ ਵਿੱਚ ਰੰਗ ਮਾਹੌਲ ਦੇਖਣ ਤੋਂ ਬਾਅਦ ਆਪਾਂ ਆ ਗਏ ਸੀ ਘਰੇ ਤੇ ਆਪਾਂ ਇੱਥੇ ਕਰਾਂਗੇ ਬਲੌਗ ਦੀ ਸਮਾਪਤੀ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ ਤੇ ਲਾਈਕ ਕਰ ਦਿਆ ਕਰੋ। ਇੱਕ ਸੱਚ ਆਹ ਆਪਣੇ ਕੋਲ ਨਾ ਇਸ ਬੰਦੇ ਕੋਲੇ ਮੱਕੀ ਦੇ ਅਚਾਰ ਦੀਆਂ ਗੱਠਾਂ ਪਈਆਂ ਬਹੁਤ, ਇੱਧਰ ਵੀ ਪਈਆਂ ਤੇ ਉੱਧਰ ਵੀ ਪਈਆਂ। ਕਿੰਨੀ ਗੱਠ ਆ ਵੀ ਸੁਖਬੀਰ ਇਹ?
ਇਹ ਰਹਿ ਗਈ 350।
350 ਗੱਠ ਤੇ ਰੇਟ
600 ਰੁਪਏ।
ਘੱਟ ਕੋਈ ਰਿਆਇਤ?
ਉਹ ਮੌਕੇ ਤੇ ਆਪਾਂ ਕਰ ਲਾਂਗੇ।
ਠੀਕ ਹੈ, 600 ਰੁਪਏ ਨੂੰ ਮੁੰਡਾ ਕਹਿੰਦਾ ਵੀ ਆਪਾਂ ਵੇਚ ਦਿਆਂਗੇ ਗੱਠ। ਕਿੰਨਾ ਮਾਲ ਆ ਵੀ ਇਹਦੇ ਵਿੱਚ?
ਕੁਆਂਟਲ ਇੱਕ ਗੱਠ।
ਕੁਆਂਟਲ ਤੋਂ ਉੱਤੇ?
ਕੁਆਂਟਲ ਤੋਂ ਉੱਤੇ ਉਹ, ਕੁਆਂਟਲ ਤੋਂ ਥੱਲੇ ਨਹੀਂ ਹੋਣੀ।
ਕੁਆਂਟਲ ਤੋਂ ਉੱਤੇ ਮਾਲ ਨਿਕਲਦਾ ਬਈ ਇਸ ਗੱਠ ਦੇ ਵਿੱਚੋਂ। ਤੇ ਜੇ ਕਿਸੇ ਨੇ ਇਹ ਗੱਠਾਂ ਲੈਣੀਆਂ ਹੋਣ ਤੇ ਆਪਣੇ ਨਾਲ ਸੰਪਰਕ ਕਰ ਸਕਦਾ।
ਇੱਧਰ ਦਿਖਾ ਦੇ, ਜਿਹੜਾ ਖਰਾਬ ਮਾਲ ਆ ਉਹ ਆਪਾਂ ਪਹਿਲੇ ਪਾਸੇ ਕੱਢ ਦਿੰਦੇ ਹਾਂ ਤੇ ਆਪਣੇ ਘਰੇ
ਜੇ ਕੋਈ ਗੱਠ ਜਿਵੇਂ ਖਰਾਬ ਹੁੰਦੀ ਹੈ, ਮੰਨ ਲਓ ਆਹ ਗੱਠ ਖਰਾਬ ਹੈ, ਮਾਲ ਖਰਾਬ ਹੈ ਨਾ, ਇਹ ਪਹਿਲਾਂ ਹੀ ਅੱਡ ਕੱਢ ਦਿੰਦੇ ਆ, ਬਸ ਖਤਮ ਆ ਕਹਾਣੀ ਇਹਦੇ ਵਾਲੀ।
ਜਿਵੇਂ ਆਹ ਸਹੀ ਪਈਆਂ ਸਾਰੀਆਂ, ਜਿਹੜਾ ਕੋਈ ਲਿਫਾਫਾ ਜਿਹਦਾ ਉੱਤੋਂ ਇਹ ਪਾਟ ਜਾਂਦਾ, ਉਦੋਂ ਖਰਾਬ ਹੋ ਜਾਂਦੀ ਨਾ ਫਿਰ ਇਹ।
ਇਹ ਜਦੋਂ ਆਪਾਂ ਟਰਾਲੀ ਤੋਂ ਲਾਹੁਣ ਲੱਗਦੇ ਸੀ, ਉਦੋਂ ਬੈੱਡ ਝਾੜ ਕੇ ਕਈ ਵਾਰੀ ਪਾੜੀਆਂ ਚੇਪੀਆਂ ਆਪਾਂ ਲਾਈਆਂ ਸੀਗੀਆਂ ਤੇ ਜਵਾਕ ਇੱਥੇ ਮਾਰਦੇ ਫਿਰੇ ਛਾਲਾਂ ਛੂਲਾਂ ਤੇ ਚੇਪੀਆਂ ਫੇਰ ਪੱਟੀਆਂ ਤੇ ਮੀਂਹ ਦਾ ਪਾਣੀ ਪੈ ਜਾਂਦਾ, ਇਸ ਕਰਕੇ ਖਰਾਬ ਹੋ ਜਾਂਦਾ ਕੰਮ।
ਉਹ ਕੱਢ ਦਿੱਤੀਆਂ ਫਿਰ। ਠੀਕ ਆ ਵੀ ਮਿੱਤਰੋ, ਤੇ ਆਹ ਗੱਲਬਾਤ ਸੀ ਇੰਨੀ ਕੁ। ਤੇ ਇਹਦੇ ਸੰਬੰਧ ਚ ਆਪਾਂ ਨੰਬਰ ਜਿਹੜਾ ਡਿਸਕ੍ਰਿਪਸ਼ਨ ਚ ਪਾ ਦਿਆਂਗੇ ਆਪਣਾ। ਤੇ ਹੁਣ ਕਰਦੇ ਹਾਂ ਇੱਥੇ ਬਲੌਗ ਦੀ ਸਮਾਪਤੀ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ ਕਿਸੇ ਨਵੀਂ ਜਗ੍ਹਾ ਦੇ ਉੱਤੇ।